ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope so ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਆਇਆ ਜੀ ਖੇਤ, ਉਹ ਖੜਾ ਆਪਣਾ ਟਰੈਕਟਰ। ਆਪਾਂ ਪਾਉਂਦੇ ਪਏ ਹਾਂ ਜੀ ਝੋਨੇ ਨੂੰ ਪਦਾਨ। ਉਹ ਸਾਹਮਣੇ ਬੰਦੇ ਲੱਗੇ, ਤੁਹਾਨੂੰ ਜੇ ਵੀਡੀਓ ਦੇ ਰਾਹੀਂ ਦੇਖਦੇ ਹੋਣ। ਆਪਣਾ ਝੋਨਾ ਹੀ ਸਾਰਾ। ਕਰੋ ਚੈੱਕ ਝੋਨਾ। ਕਮੈਂਟ ਕਮੈਂਟਾਂ ਕਰਕੇ ਦੱਸੋ ਜੀ, ਤੁਸੀਂ ਸਾਰਿਆਂ ਨੇ ਪਦਾਨ ਪਵਾ ਲਈ ਆ ਜੀ? ਪਵਾਈ ਕਿਹੜੀ ਕੰਪਨੀ ਦੀ ਆ? ਆਪਾਂ ਤਾਂ ਕੱਲ੍ਹ ਲੈ ਕੇ ਆਏ ਜੀ, ਸਵਾਰਥੀ ਕੰਪਨੀ ਦੀ ਆ ਪਦਾਨ। ਸਾਡੇ ਵੱਲ ਤਾਂ ਬਾਈ ਪਦਾਨ ਦੀ ਬਹੁਤ ਸ਼ੋਰਟੇਜ ਚੱਲਦੀ ਪਈ ਆ, ਪਦਾਨ ਬਹੁਤ ਘੱਟ ਮਿਲਦੀ ਪਈ। ਉਹ ਲੱਗੇ ਹੋਏ ਬੰਦੇ ਖਾਦ ਪਾਉਣ। ਉਹ ਆਈ ਆਪਣੀ ਬੱਸ ਦੇ ਕੋਲ, ਟਰੈਕਟਰ ਦੇ ਨਾਲੋਂ ਬੱਸ ਲੰਘਦੀ ਔਖਾ ਹੋ ਕੇ। ਉਹ ਲੱਗੇ ਹੋਏ ਬੰਦੇ, ਤੁਹਾਨੂੰ ਜੇ ਵੀਡੀਓ ਰਾਹੀਂ ਕਲੀਅਰ ਦੇਖਦੇ ਹੋਣ। ਆਪਣਾ ਝੋਨਾ ਸਾਰਾ, ਮੈਂ ਸੋਚਿਆ ਤੁਹਾਡੇ ਸਾਹਮਣੇ ਨਾਲ ਵੀਡੀਓ ਸਾਂਝੀ ਕਰਾਂ ਝੋਨੇ ਦੀ, ਖਾਦ ਪਾਉਂਦਿਆਂ ਦੀ। ਉਹ ਆਪਣਾ ਟਰੈਕਟਰ ਹੈ ਜੀ, ਉਹ ਮੋਟਰ ਆਪਣੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਮੇਰੇ ਵੀਰ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਜੋ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਵੇਂ ਬਣਦੀ ਆ, ਸਹੀ ਬਣਦੀ ਆ ਜਾਂ ਨਹੀਂ, ਕਿਉਂਕਿ ਹਾਲੇ ਆਪਾਂ ਫੋਨ 'ਤੇ ਹੀ ਆਪਾਂ ਵੀਡੀਓ ਬਣਾਈ ਦੀਆਂ ਨੇ ਨਿੱਕੀਆਂ ਨਿੱਕੀਆਂ। ਮਹਾਰਾਜ ਕਿਰਪਾ ਕਰੇ, ਹੌਲੀ ਹੌਲੀ ਆਪਾਂ ਲਵਾਂਗੇ ਸਮਾਨ ਸਾਰੇ ਹੀ। ਉਮੀਦ ਤਾਂ ਬਹੁਤ ਆ ਜੀ ਤੁਹਾਡੇ ਸਾਰਿਆਂ ਦੇ ਸਦਕਾ, ਪਿਆਰ ਦੇ ਸਦਕਾ ਹੌਲੀ ਹੌਲੀ ਆਪਾਂ ਅਗਾਂਹ ਨੂੰ ਵਧਾਂਗੇ। ਇਹ ਆਪਣਾ ਖੜਾ ਜੀ ਜਹਾਜ਼ ਆਥਰਾ ਘੋੜਾ।
ਪਿਛਲੇ ਸਾਲ ਲਾਈਆਂ ਸੀ ਜੀ ਝੋਨੇ 'ਚ, ਦੇਖ ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਏਡੀਆਂ ਏਡੀਆਂ ਹੋ ਗਈਆਂ ਨੇ। ਪਦਾਨ ਰਲਾਈ ਗਈ, ਬਾਕੀ ਉਹ ਲੈ ਕੇ ਗਏ ਨੇ। ਆਹ ਕੰਪਨੀ ਦੀ ਪਦਾਨ ਹੈ ਜੀ, ਸਵਾਰਥਿਕ। ਅੱਜ ਕੱਲ੍ਹ ਪਦਾਨ ਵੀ ਫੋਰ ਜੀ ਆਉਣ ਲੱਗ ਪਈ ਹੈ ਜੀ। ਬੰਦਾ ਕਰੇ ਤੇ ਕੀ ਕਰੇ ਦੱਸੋ ਜੀ, ਜ਼ਿਮੀਂਦਾਰ ਜਾਵੇ ਤੇ ਜਾਵੇ ਕਿੱਧਰ ਨੂੰ। ਬਹੁਤ ਮਹਿੰਗੀ ਪੈਂਦੀ ਹੈ ਦਵਾਈਆਂ ਝੋਨੇ 'ਚ, ਸਪਰੇਆਂ, ਖਾਦਾਂ। ਕਰਨ ਲੱਗੇ ਟਰੈਕਟਰ ਅੱਗੇ ਜੀ। ਟਰੈਕਟਰ ਅੱਗੇ ਦਵਾਈ ਇੱਥੇ ਅੱਗੇ ਰਲਾਉਂਦੇ ਹਾਂ ਹੁਣ। ਇਹ ਸਾਰਾ ਆਪਣਾ ਝੋਨਾ ਜੀ।
ਰਾਹ ਵਾਧੂ ਆ। ਆਹ ਕਿੰਨੀ ਆ? ਆਹ ਲੰਮਾ ਇਹਨੂੰ
ਕਿੱਲਾ ਕਿੱਲਾ ਹੀ ਹੈ ਜੀ। ਬਾ ਇੱਧਰ ਨੂੰ ਆਹ ਦੋ ਕਿੱਲੇ ਦਾ, ਇਹ ਤਿੰਨ ਕਿੱਲਿਆਂ ਦੀ ਪੱਟੀ ਆ ਇਹ ਜਿਹੜੀ ਆਹ ਲੰਬੀ।
ਸਿੱਧੀ।
ਹਾਂਜੀ, ਆਹ ਜਿਹਦਾ ਖੰਭਾ ਵੱਟ ਤੇ ਇਹ ਤਿੰਨ ਕਿੱਲੇ ਇੱਧਰ ਨੂੰ ਬਣਦੇ ਆ।
ਆਹੋ,
ਇਹ ਦੋ ਇੱਧਰੋਂ ਪਾ ਲਓ, ਕਿੱਲਾ ਕਿੱਲਾ ਇੱਕ ਪਰਲੀ ਸਾਈਡ ਤੋਂ ਨਿਕਲ ਜਾਏਗਾ।
ਮਜ਼ਾ ਨਾਲ ਪਾਵਾਂਗੇ, ਉਦੋਂ ਸਾਨੂੰ ਪਾਉਣੀ ਸੌਖੀ ਆ। ਹੁਣ ਪੰਜ ਕਿਲੋ ਭਰਾਓ।
ਆਹੋ ਚਲੋ, ਉਹਨਾਂ ਦੀ ਮਰਜ਼ੀ, ਜਿਵੇਂ ਉਹਨਾਂ ਨੂੰ ਚੰਗਾ ਲੱਗਦਾ।
ਨਹੀਂ, ਮੈਂ ਤਾਂ ਗਾਂਹ ਵਿੱਚ ਲਾਂਗਾ ਸਾਰਾ ਸਮਾਨ।
ਹਾਂਜੀ ਹਾਂਜੀ।
ਕਿ ਦੋ ਇੱਧਰੋਂ ਪੈ ਜਾਣਗੇ ਨਾ ਲੰਬੇ ਜਿਹੜੇ, ਜੇ ਤਿੰਨੇ ਇੱਧਰੋਂ ਕੱਢਣੇ ਤਿੰਨੇ ਕੱਢ ਕੱਢ ਲੈਣਗੇ, ਜੇ ਦੋ ਇੱਧਰੋਂ ਕੱਢਣੇ ਦੋ ਨਿਕਲ ਜਾਣਗੇ। ਕਿੱਲਾ ਉਹ ਪਰਲੀ ਮੋਟਰ ਤੋਂ ਆ ਜਾਏਗਾ ਚੱਕ ਕੇ।
ਜਿਵੇਂ ਉਹਨਾਂ ਨੂੰ ਚੰਗਾ ਲੱਗਦਾ। ਇੱਕ ਬਲੈਡ ਗਵਾਚ ਹੀ ਗਿਆ ਕਿਤੇ।
ਉਹਨੂੰ ਵੀ ਦੂਜਾ ਹਰਾ ਜਿਹਾ ਹੀ ਧਾਗਾ ਸੀ, ਜਿਹੜਾ ਦੂਜਾ ਬਲੇਡ ਉਹ ਆ ਖਾਦ ਵਾਲਾ ਧਾਗਾ ਜਿਹੜਾ ਹਰਾ ਜਿਹਾ। ਬਾਕੀ ਇਹ ਰਾਹ ਤੋੜ ਹੀ ਜਾਂਦਾ ਕਿਤੇ, ਇੱਕ ਦੋ ਕਿੱਲੇ ਦੀ ਅਗਾਂਹ ਚੱਕ ਕੇ ਲਿਜਾਣੀ ਪੈਂਦੀ ਹੈ, ਨਹੀਂ ਤਾਂ ਰਾਹ ਦੇ ਦੋਨਾਂ ਪਾਸੇ ਇੱਧਰ ਉੱਧਰ ਪੈ ਜਾਂਦੀ ਖਾਦ, ਵਿਚਾਲੇ ਰਾਹ।
ਹਾਂ, ਕੋਈ ਗਾਂਢੀ ਪਾ ਦੇ, ਪਤਾ ਨੀ ਕਿੱਧਰੋਂ ਖੁੱਲਦੀ ਕਿੱਧਰੋਂ ਨਹੀਂ ਪਤਾ
ਉਹ ਤਾਂ ਦਸਤਾਨੇ ਪਏ ਨਾ, ਕੋਈ ਹੱਥ ਤਿਲਕਣੇ ਹੋ ਜਾਂਦੇ ਆ, ਧਾਗਾ ਨਹੀਂ ਹੱਥ 'ਚ ਆਉਂਦਾ ਛੇਤੀ।
ਹੂੰ ਹੂੰ
ਉਹ ਬਾਪੂ ਹੋਰੀ ਪ- ਪਹਿਲਾਂ ਪਾਉਂਦੇ ਰਹੇ ਨਾ ਖਾਦ, ਉਹਨਾਂ ਕਦੀ ਬਲੇਡ ਬਲੂਡ ਨਹੀਂ ਵਰਤਿਆ। ਉਹ ਜਿਵੇਂ ਇੱਧਰੋਂ ਬਾਹਰੋਂ ਹੈ ਨਾ, ਬਾਹਰੋਂ ਹੀ ਤੰਦ ਜੀ ਉਹ ਖਿੱਚਦੇ ਸਨ, ਉਹ ਗੱਟਾ ਖੁੱਲ੍ਹ ਜਾਂਦਾ।
ਹੱਥ ਵੜ ਜਾ ਪਿਆ।
ਉਹ ਦਵਾਈ ਖਾਦ ਹੱਥ ਤਿਲਕਣੇ ਕਰ ਦਿੰਦੀ।
ਖੋਲ੍ਹ ਤਾਂ ਮਿੰਟ ਲੱਗਦਾ।
ਉਹ ਬਾਅਦ ਗੰਢ ਹੀ ਅੜ ਜਾਂਦੀ ਹੈ ਜਦੋਂ ਅ- ਅੜ ਜਾਵੇ। ਇੱਧਰੋਂ ਲੰਘ ਗਈ ਨਾ ਮੋਟਰਸਾਈਕਲ।
ਹੂੰ ਬਹੁਤ ਮਾਨਾ ਲੰਘ ਗਿਆ।
ਹਾਂ, ਲੰਘ ਗਈ।
ਇਹ ਆਪਾਂ ਸੱਤ ਸੱਤ ਪੈਕਟ, ਮੈਂ ਸੱਤ ਸੱਤ ਪੈਕਟ ਪਾਣੀ ਆਪਾਂ ਇਹ।
ਹੂੰ। ਮੈਂ ਨਾ ਕਿੱਲੇ ਗਿਣ ਲਈ, ਇੱਕ ਦੀ ਪਾਵੇ ਪਾਏ ਪੰਦਰਾਂ ਬਸ, ਉਹ ਦੋਵੇਂ।
ਉਹ ਦੋ ਚ ਹੋ ਗਏ ਨਾ, ਕਿਉਂ ਉਹਦੇ ਚ ਉਹਨਾਂ ਥਾਂ ਉੱਤੇ ਵੱਧ ਵੀ ਸੀ ਪਰਾਂ।
ਹੂੰ। ਮੈਂ ਕੱਢਦਾ ਹੀ ਗਿਣ ਕੇ ਗੁਰੂ।
ਨਹੀਂ ਤਾਂ ਪਾਊ ਜੀ ਬੰਦੇ ਦਾ ਮੁੰਡੇ ਤਾਂ ਬਹੁਤ ਨਵੇਂ ਉੱਠੇ ਨੇ ਹੁਣ ਫਤਿਹਗੜ੍ਹ ਵੀ ਖਾਦ ਪਾਉਣ ਵਾਲੇ, ਪਰ ਉਹਨਾਂ ਨੂੰ ਕਹਿਣ ਦਾ ਫਾਇਦਾ ਨਹੀਂ।
ਹੂੰ। ਲੈ ਕਹੀ ਗੱਲ ਨਹੀਂ, ਚਿੱਟੇ ਵਾਲੇ ਵਾ ਲੱਗੇ ਖਾਦ ਪਾਉਣ, ਮੰਨਦਾ ਤੂੰ ਕਿ ਨਹੀਂ?
ਉਹ ਫਿਰ ਖਾਦ ਹੁਣ ਜਦੋਂ ਪੈਸਾ ਨਹੀਂ ਕਿਸੇ ਪਾਸੇ ਆਉਣਾ, ਫਿਰ ਕੰਮ ਤਾਂ ਉਹਨਾਂ ਕਰਨਾ ਹੀ ਆ। ਪਰ ਉਹ ਕਰਦੇ ਨੇ, ਪਰ ਖਾਦ ਪੈਂਦੀ ਨਹੀਂ ਸਹੀ।
ਜੀ ਜ਼ਮੀਨ ਦਾ ਡਰਦੇ ਕਹਿੰਦੇ ਨਹੀਂ ਗੁਰੂ।
ਹੂੰ ਹੂੰ। ਉਦਣ ਆਇਆ ਸੋਮਨ ਹਰਾਂ ਦੇ ਨਾਲ ਮੁੰਡਾ ਇੱਕ, ਉਹਦਾ ਹੱਥ ਨਹੀਂ ਸੀ ਰਲਦਾ ਇਹਨਾਂ ਦੇ ਨਾਲ। ਉਹ ਹਾਲੀ ਮੇਰੇ ਸਾਹ ਨਾਲ ਚਿੱਟੇ ਚੁੱਟੇ ਤੋਂ ਤਾਂ ਬਚਿਆ ਹੈ। ਉਹਦਾ ਹੀ ਉਹ ਮੁੰਡਾ ਗੱਬਰ ਦਾ,
ਗੱਬਰ ਦਾ?
ਕੈਲੇ ਦਾ।
ਅੱਛਾ।
ਉਹ ਭਲਵਾਨ ਨਹੀਂ, ਕੀ ਉਹਦਾ ਨਾਂ ਸਿੱਧਾ ਮੈਨੂੰ ਨਾਂ ਨਹੀਂ ਪਤਾ ਉਹਦਾ।
ਕਿੱਲੇ ਦਾ ਮੁੰਡਾ ਕਿਹੜਾ ਯਾਰ?
ਉਹ ਪਰ ਟਰਾਂਸਫਾਰਮ ਦੇ ਕੋਲ ਗਲੀ ਜਿਹੀ ਚ ਘਰ ਨੇ ਉਹਦੇ। ਇੱਕ ਮੁੰਡਾ ਮਸ਼ੀਨ ਤੇ ਜਾਂਦਾ, ਸੱਟਾਂ ਸੁੱਟਾਂ ਖਾ ਕੇ ਆਇਆ ਇੱਕ ਤੇ।
ਕਿੱਲੇ ਦਾ?
ਹਾਂ, ਕਿੱਲੇ ਦਾ।
ਉਹ ਸ਼ੇਰਾ?
ਹਾਂ, ਸ਼ੇਰਾ ਇੱਕ ਆਇਆ ਇੱਥੇ ਨਾਲ, ਉਹ ਇਹ ਨਾਂ ਦਾ ਨਹੀਂ ਮੈਨੂੰ ਪਤਾ ਮੁੰਡੇ ਦਾ।
ਉਹ ਤਾਂ ਕਹਿੰਦਾ ਮੈਂ ਪਾਉਣਾ ਹੀ ਬੜੀ ਪਦਾਨ ਦਵਾਈਆਂ।
ਉਹ ਨਹੀਂ, ਹੱਥ ਨਹੀਂ ਸੀ ਰਲਦਾ ਇਹਨਾਂ ਦੇ ਨਾਲ। ਭ- ਭਾਊ ਛਿੰਦਾ ਸੀ ਤੇ ਵੀਰ ਸੁਮਨ ਸੀ, ਇਹਨਾਂ ਦੇ ਨਾਲ ਹੱਥ ਨਹੀਂ ਸੀ ਰਲਦਾ ਉਹਦਾ।
ਛਿੰਦਾ ਭਣੀ ਮੈਨੂੰ ਕਿਹਦੀ ਸ਼ੈਦੇ ਸ਼ਾਹ ਕਹਿੰਦਾ ਯਾਰ ਪਦਾਨ ਪਾ ਕੇ ਆਉਣੀ ਅੱਜ। ਮੈਂ ਕਿਹਾ ਵੀ ਅੱਜ ਤਾਂ ਟਾਈਮ ਨਹੀਂ ਹੈਗਾ। ਰਾਤੀ ਉਹ ਰਾਤੀ ਉਹਨੇ ਕਹਿੰਦਾ ਰਾਤੀ ਤੇਰੇ ਬੇਲੀ ਦਾ ਫੋਨ ਚਲਾ ਗਿਆ।
ਉਹ ਨਾ ਪਹਿਲਾਂ ਫੋਨ ਲਾਇਆ, ਤੁਹਾਡਾ ਨੰਬਰ ਨਹੀਂ ਸੀ ਹੈਗਾ। ਖਾਦ ਲਿਆਉਣ ਤੋਂ ਪਹਿਲਾਂ ਨਾ, ਦਵਾਈ ਲਿਆਉਣ ਤੋਂ ਉਹਨੇ ਉਹਦਾ ਨੰਬਰ ਦੇ ਕੇ ਗਿਆ ਤੇ ਲਾਇਆ, ਚੱਕਿਆ ਉਹਦੇ ਮੁੰਡੇ ਨੇ, ਅਹ ਭਾਊ ਛਿੰਦੇ ਦੇ ਨੇ। ਉਹ ਕਹਿੰਦਾ ਵੀ ਬਾਪੂ ਨਾਲ ਮੈਂ ਗੱਲ ਕਰਾ ਦੇਣਾ, ਵੀ ਘਰ ਨਹੀਂ ਹੈਗਾ ਉਹ। ਜਦੋਂ ਘਰ ਆ ਗਿਆ ਤੇ ਉਹਨੇ ਫੋਨ ਲਾਇਆ। ਐਂ ਵੀ ਹੁਣ ਵੀਰ ਅਸੀਂ ਫੋਨ ਲਾਇਆ ਹੀ ਤੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਅੱਗੋਂ ਬੋਲਿਆ ਕੌਣ ਹੈ। ਤੇ ਫਿਰ ਮੈਂ ਵੀਰ ਸੋਨੇ ਦਾ ਨਾਮ ਲਿਆ।
ਹੂੰ।
ਮੈਂ ਉਹ ਜਿਹੜਾ ਮੋਟਰਸਾਈਕਲ ਵਾਲੇ ਰੇਹੜੀ ਬਣਾਈ ਹੈ ਤੇ ਉਹਦਾ ਵੀਰ ਸੀ। ਆਂਦਾ ਕੋਈ ਨਹੀਂ, ਉਹ ਵੀ ਬੰਦੇ ਆਪਣੇ ਹੀ ਨੇ।
ਉਹਨੇ ਮੈਨੂੰ ਫਿਰ ਕਿਹਾ ਫਿਰ ਬਾਅਦ ਚ ਵੀ ਸ਼ੈਦੇ ਸ਼ਾਹ ਖਾਦ ਪਾ ਕੇ ਆਉਣੀ ਹੈ।
ਉਹਨੂੰ ਫਿਰ ਪਿੰਡ ਦਾ ਭੁਲੇਖਾ ਪੈ ਗਿਆ ਹਨਾ।
ਇਹ ਨਹੀਂ ਪਤਾ ਤੁਹਾਡਾ ਤੇ ਕਿਹਦਾ ਨਾਂ ਲਿਆ। ਫਿਰ ਮੈਂ ਕਹਿੰਦਾ ਇਹੀ ਤਾਂ ਮੈਂ ਕਹਿ ਬੈਠੇ ਆ ਤੇ ਹੁਣ ਤੂੰ ਬਾਈ ਜਾਂ ਸਵੇਰੇ ਸਹੀ।
ਹੋ ਸਕਦਾ ਉਹ ਸ਼ਹੀਦ ਸ਼ਾਹ ਵੀ ਆਉਂਦਾ ਪਾਣ।
ਸ਼ੈਦੇ ਸ਼ਾਹ ਵੀ ਉਹ ਬੰਦੇ ਸੱਜਣ ਉਹ ਚੌ- ਚੌਧਰੀ ਬੰਦਾ।
ਹੂੰ ਹੂੰ। ਉਦਣ ਆਏ ਇੱਥੇ ਆਪਣੇ ਆਏ ਹਨ ਪਾਣ, ਉਦਣ ਵੀ ਉਹਨੂੰ ਫੋਨ ਆਉਂਦਾ ਪਈ ਸ਼ਹੀਦ ਸ਼ਾਹ ਵੀ ਖਾਦ ਪਾ ਕੇ ਜਾਓ।
ਮੈਂ ਉਹਦਾ ਨਹੀਂ ਟਾਈਮ ਮੈਨੂੰ ਤਾਂ ਤੂੰ ਪਾਇਆ। ਮੈਂ ਕਿਹਾ ਇਦਾਂ ਟਾਈਮ ਨਹੀਂ ਹੈਗਾ ਬਾਈ ਯਾਰ, ਅੱਜ ਹੁਣ ਤੁਹਾਡੇ ਆਉਂਦੇ ਤਾਂ ਉੱਧਰ ਜਾਂਦੇ ਫਿਰ।
ਆ ਇਹ ਤਾਂ ਹੈਗਾ, ਇੱਕ ਪਾਸੇ ਹੋਇਆ ਜਾਂਦਾ।
ਮੈਂ ਝੂਠ ਹੀ ਮਾਰਨਾ ਵੀ ਆ ਜਾਂਗੇ।
ਆ ਇਹ ਤਾਂ ਗੱਲ ਸਹੀ।
ਫਿਰ ਇਹ ਮੁੰਡੇ ਰਾਜੂ ਨੂੰ ਮੈਂ ਕਿਹਾ, ਇਹ ਕਹਿੰਦਾ ਹੈਗਾ ਟਾਈਮ।
ਹੂੰ।
ਮੈਂ ਕਿਹਾ ਠੀਕ ਆ। ਫਿਰ ਉਹ ਉਹ ਵੀ ਮੇਰੇ ਕੋਲੇ ਬੈਠਾ ਸੀਗਾ।
ਠੀਕ।
ਕਹਿੰਦੇ ਇੱਦਾਂ ਰਲ ਮਿਲ ਕੇ ਪੈਂਦੀ ਹੈ, ਜੇ ਬੰਦਾ ਇਕੱਲਾ ਕਵੇ ਨਾ ਵੀ ਇਕੱਲਾ ਮੈਂ ਪਾ ਜਾਂ,
ਕਈ ਸਾਡੇ ਬੰਦੇ ਹੈਗੇ ਆ।
ਉਹ ਲਾਲਚ 'ਚ ਆ ਜਾਂਦੇ ਨੇ ਨਾ ਵੀ ਚੱਲ ਇਕੱਲੇ ਨੂੰ ਪੈਸੇ ਬਣ ਜਾਣਗੇ, ਪਰ ਇਹ ਨਹੀਂ ਸਮਝਦੇ ਵੀ ਔਖੇ ਤੰਗ ਅਸੀਂ ਹੋਣਾ। ਹੁਣ ਤੁਸੀਂ ਤਿੰਨ ਜਣੇ ਨੇ, ਚਲੋ ਦੋ ਪਾਈ ਆਉਂਦੇ ਨੇ ਤੇ ਤੁਸੀਂ ਰਲਾਈ ਆਉਂਦੇ ਜੇ।
ਸਹੀ ਗੱਲ ਤਾਂ ਇਹ, ਮੈਂ ਚਾਰ ਹੀ ਕਿਹਾ ਸੀਗਾ, ਚਾਰ ਹੀ ਬੰਦੇ ਮੈਂ ਕਿਹਾ ਸੀਗਾ।
ਆਹ ਚਾਰਾਂ ਨਾਲ ਸੌਖਾ ਹੋ ਜਾਂਦਾ ਕੰਮ।
ਹੁਣ ਇਹ ਕਿਹੜਾ ਫਾਲਤੂ ਕੱਢਣਾ ਪੈਂਦਾ ਇਹਨਾਂ ਨੂੰ,
ਹੂੰ ਹੂੰ ਹੁਣ ਸੁਮਨ ਹੋਰੀ ਤਿੰਨ ਆਏ ਸਨ ਤੇ ਚੌਥਾ ਮੁੰਡਾ ਨਾਲ ਫੋਨ ਕਰਕੇ ਬਾਅਦ ਚੋਂ ਸੱਦਿਆ ਸੀ, ਉਹ ਰਲਾਈ ਰਲਾ ਕੇ ਦਿੱਤੀ ਗਿਆ ਸੀ, ਇਹ ਪਾਈ ਗਏ ਹਨ।
ਬੜਾ ਫਰਕ ਪੈਂਦਾ ਯਾਰ। ਇੱਕ ਚ ਰਾਹ ਲੱਗਦਾ ਨਾ ਆ ਜਿਹੜੇ ਦੂਜਾ ਪੰਜ ਵੱਢਣੇ ਪੈਂਦੇ,
ਹੂੰ ਹੂੰ ਇਹ ਟਾਈਮ ਲੱਗ ਜਾਂਦਾ ਜ਼ਿਆਦਾ। ਉਹਨੂੰ ਬੜਾ ਉਹਨੂੰ ਸਿਰ ਖਪਾਇਆ ਦੁਕਾਨ ਵਾਲੇ ਨੂੰ, ਮੈਂ ਤੂੰ ਭਰਾਵਾ ਪੰਜ ਕਿੱਲੋ ਦੀ ਪੈਕਿੰਗ ਦੇ ਦੇ। ਆਂਦਾ ਪਦਾਨ ਆਉਂਦੀ ਨਹੀਂ ਪਈ, ਸ਼ੋਰਟੀ ਬਹੁਤ ਪਦਾਨ ਦੀ।
ਇਹ ਪਤਾ ਨਹੀਂ ਆ
ਇਹ ਵੀ ਪਦਾਨ ਹੀ ਆਂਦਾ, ਕਿੱਲੋ ਵਾਲੀ ਇਹ ਮੰਗਾਈ ਏ। ਆਂਦਾ ਵੀ ਕੰਪਨੀ ਕੋਲੇ ਟਨ ਮਾਲ ਪਿਆ ਸੀ ਤੇ ਉਹਨੇ ਟਨ ਹੀ ਭੇਜਤਾ ਸਾਰਾ। ਮੈਂ ਤੇ ਹੁਣ ਦੁਕਾਨਦਾਰਾਂ ਨੂੰ ਤੈਨੂੰ ਮੈਂ ਕੀ ਕਹਾਂ, ਤੁਹਾਡੀਆਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਸਮਾਨ ਤੇ ਤੁਹਾਡੇ ਕੋਲ ਸਾਰਾ ਹੀ ਹੁੰਦਾ।
ਕਈਆਂ ਦੇਣਾ ਨਾ ਭੈਣ ਚੋਦ, ਕਈਆਂ ਨਹੀਂ ਦੇਣਾ।
ਹੁਣ ਉਹ ਮੁੰਡੀ ਵਾਲੇ ਉਹ ਤੇ ਅਸਲੀ ਕਹਿ ਕਹਿੰਦੇ ਵੀਰੇ ਰੀਜੈਂਟ ਹੈਗੀ ਆ, ਫਰਾਟੇ ਹੈਗੀ ਆ, ਦੂਜੀ ਹੈਗੀ ਏ, ਪਰ ਉਹ ਨਹੀਂ ਹੈਗੀ ਪਦਾਨ। ਕੀ ਵਹਿੰਦੇ ਬਲੇਟ
ਮੈਂ ਟੰਗਿਆ ਸੀ ਤੇ
ਫੇਰ ਤੈਨੂੰ ਆਖਿਆ ਤੇ ਉੱਥੇ ਟੰਗ ਦਿਆ ਕਰ।
ਟੰਗਿਆ ਸੀ ਯਾਰ ਮੈਂ ਉਹ ਕੱਢ
ਉੱਥੇ ਬਾਅਦ ਚ ਨਾ ਪੈਰ ਪੂਰ ਚ ਵੱਜੂਗਾ ਆਪਣੇ। ਆਹ ਲੰਮੇ ਖੱਤੇ ਨੂੰ ਪਾ ਯਾਰ, ਆਹ ਇਹਨਾਂ ਨਾਲ ਦੇ ਨੂੰ।
ਨਹੀਂ, ਇਹਨੂੰ ਪਾ ਲਓ, ਉਹਦੇ ਆਪਾਂ ਟਰੈਕਟਰ ਹੀ ਲੈ ਜਾਣਾ ਪਰਾਂ।
ਅੱਗੇ ਟਰੈਕਟਰ ਚਲੇ ਜਾਣਾ। ਪਾਲਾ ਪਾਲਾ ਹੀ ਨਹੀਂ ਪਾਉਣੀ ਤੂੰ।
ਬਾਹ ਪੈ ਗਈ ਜੀ, ਲਓ ਜੀ।
ਹੂੰ
ਪੈ ਗਈ।
ਪਿੱਛੇ ਜਾਰੀ ਨਹੀਂ।
ਜਿਆਦੀ ਆ।
ਚੱਲ ਠੀਕ ਆ, ਯਾਰੀ ਤੋਂ ਰਹਿਣ ਦੇ, ਰਹਿਣ ਦੇ, ਰਹਿਣ ਦੇ ਫਿਰ ਰਾਜੂ, ਰਹਿਣ ਦੇ।
ਕੋਨੇ ਪਾ ਲਓ ਵੰਡ ਵਰਤ ਕੇ।
ਛੜੀ ਮੜੀ ਪਾ ਲਈਏ ਦੋ ਫੁੱਟ।
ਨਹੀਂ ਨਹੀਂ, ਪਤਾ ਕੀ ਚੱਕਰ ਆ, ਫਿਰ ਪਤਾ ਦੇਖ ਜਾਂਦੀ ਹੈ ਖਾਦਾ
ਹੂੰ ਹੂੰ ਬਸ ਚੱਕ ਉਧਰ ਪੱਲੀ ਜੇ ਨਾਲ।
ਮੈਂ ਕਿਹਾ ਉਹਦਾ ਮੋਢਾ ਕੰਮ ਦੇ
ਮੋਢੇ ਦਾ ਆ ਮੋਢੇ ਦਾ
ਗੱਲ ਮੋਢੇ ਦੀ ਹੁੰਦੀ ਆ।
ਉਹ ਥੱਲੇ ਡੁੱਲਦੀ, ਥੱਲੇ ਇਧਰੋਂ ਜ਼ਿਆਦੀ ਪਾਟੀ ਪੱਲੀ।
ਗੱਲ ਹੁੰਦੀ ਖਾਦ ਇੱਕੋ ਜਿਹੀ ਪਵੇ ਮੁੜ ਕੇ ਤੇ
ਇਹ ਪਾਤੀ ਆ ਪੱਲੀ ਉੱਥੋਂ।
ਆਹੋ, ਇਧਰੋਂ ਜ਼ਿਆਦੀ ਪਾਟੀ ਪੱਲੀ।
ਡੋਲਦੀ ਆ।
ਹੂੰ।
ਚੱਕ ਕੇ ਪਾ ਦੇ ਕਦੇ।
ਆਹ ਪਾਟੀ ਹੈ ਇਧਰੋਂ।
ਉਹ ਅਗਲੇ ਖੱਤੇ ਨੂੰ ਕੱਢ ਕੇ ਆਈਏ ਹੁਣ ਕਿ ਇੱਧਰ ਨੂੰ ਕੱਢ ਕੇ
ਆ ਜਿਹੜੇ ਨੂੰ
ਇਦੋਂ ਅਗਲੇ ਨੂੰ ਕੱਢ ਲੈ, ਇਹਨੂੰ ਬਾਅਦ ਚੋਂ ਕੱਢ ਲੈ, ਜਾਂ ਇਹਨੂੰ ਕੱਢ ਲਓ ਪਹਿਲਾਂ।
ਇਹਦਾ ਮੂਹਰਲੇ ਨੂੰ ਕੱਢ ਕੇ।
ਆ ਵਿਚਾਲੜੇ ਵਾਲਾ ਕੱਢ ਲਓ, ਜਿਵੇਂ ਤੁਹਾਡੀ ਇੱਛਾ ਉਵੇਂ ਕਰ ਲਓ ਯਾਰ, ਪੈਣੀ ਸਾਰੇ ਨੂੰ ਹੀ ਹੈ।
ਆ ਯਾਰ ਕੋਈ ਇਧਰੋਂ ਪਹਿਲਾਂ ਆਹ ਪਰਲਾ ਕੱਢ ਜੀ।
ਆਹ ਵਿਚਾਲੇ ਵਾਲਾ ਕੱਢ ਲਓ, ਜਿਹੜਾ ਉਧਰ ਤੀਜਾ ਰਹਿ ਗਿਆ ਉਹ ਪਰਲੇ ਪਾਸੋਂ ਮੋਟਰ ਤੋਂ ਆ ਜਾਏਗਾ।
ਯਾਰੀ ਲੱਗਦੀ ਨਾ ਮੈਨੂੰ ਦੇ ਦੇ ਰਾਜੂ, ਇਹ ਨਾ ਕਹੀਂ।
ਚੱਲ ਗਿਆ ਇਹਨੂੰ ਅਜੇ ਵੀ ਕਹਿੰਦਾ ਬੰਦੇ ਦੇ।
ਆਹੋ ਆਹੋ, ਯਾਰੀ ਲੱਗਦੀ ਤਾਂ ਚੱਲ ਇਹਨੂੰ ਲੈ ਪਈਏ। ਚੱਲ ਬਾਅਦ ਚ।
ਉਹ ਪਿਆ ਬਲੇਡ।
ਮੈਨੂੰ ਪਤਾ ਲੱਗ ਗਿਆ, ਹੁਣ ਵਿੱਚ ਹੀ ਰੱਖੀ ਜਾਣਾ ਗੱਟੂ, ਮੈਂ ਤਾਂ ਗੱਟੂਆਂ ਪਾਈ ਜਾਣਾ।
ਆ ਉੱਤੇ ਜਾਲੀ ਜਿਹੀ ਦੇ ਨਾਲ ਟੰਗ ਦਿਆ ਕਰੋ ਬਲੇਡ, ਆਪਦਾ ਧਿਆਨ ਰਹਿੰਦਾ। ਆਪਣੀ ਦੂਜੀ ਮੋਟਰ ਆ, ਕਰੋ ਚੈੱਕ। ਛਾਂ ਮੋਟਰ ਤੇ ਬਹੁਤ ਜ਼ਿਆਦਾ ਆ। ਇੱਧਰ ਖੜਾ ਆਪਣਾ ਅਥਰਾ ਘੋੜਾ।